ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗ੍ਰੇਵੀ ਚਾਂਪ ਬਣਾ ਕੇ ਤਿਆਰ ਕਰਾਂਗੇ। ਚਾਂਪ ਜਿਹੜੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸੋ ਅਸੀਂ ਇਹ ਜੋ ਚਾਂਪ ਲਈ ਹੈ, ਇਹਦੀਆਂ ਜੋ ਵਿੱਚ ਸਟਿਕਸ ਹਨ, ਇਹਨਾਂ ਨੂੰ ਪਹਿਲਾਂ ਅਸੀਂ ਚਾਂਪ ਤੋਂ ਅਲੱਗ ਕਰ ਦੇਣਾ ਹੈ। ਸੋ ਇੱਕ ਬਾਉਲ ਲਿਆ ਹੈ ਅਸੀਂ ਤੇ ਬੜੇ ਆਰਾਮ ਦੇ ਨਾਲ ਅਸੀਂ ਇਹਨਾਂ ਨੂੰ ਸਟਿਕਸ ਨੂੰ ਜਿਹੜਾ ਵਿੱਚੋਂ ਚਾਂਪ ਦੇ ਵਿੱਚੋਂ ਕੱਢ ਦੇਣਾ ਹੈ। ਤੇ ਸਾਰੀਆਂ ਸਟਿਕਸ ਅਸੀਂ ਕੱਢ ਦਿੱਤੀਆਂ ਹਨ ਔਰ ਬਾਉਲ ਦੇ ਵਿੱਚ ਅਸੀਂ ਸਾਰੀਆਂ ਹੀ ਚਾਂਪਾਂ ਜਿਹੜੀਆਂ ਹਨ ਅਲੱਗ ਕਰ ਲਈਆਂ ਹਨ। ਤੇ ਹੁਣ ਜਿਹੜੇ ਹੈ ਅਸੀਂ ਇੱਕ ਪਲੇਟ ਲਵਾਂਗੇ ਤੇ ਉਹਦੇ ਵਿੱਚ ਅਸੀਂ ਜੋ ਚਾਂਪ ਹੈ ਇਸ ਦੇ ਛੋਟੇ ਛੋਟੇ ਟੁਕੜੇ ਕਰਨੇ ਹਨ। ਚਾਕੂ ਦੇ ਨਾਲ ਅਸੀਂ ਬਰਾਬਰ ਇਹਦੇ ਛੋਟੇ ਛੋਟੇ ਟੁਕੜੇ ਕਰਾਂਗੇ। ਇਹ ਟੁਕੜੇ ਜਿਹੜੇ ਹਨ ਅਸੀਂ ਨਾਰਮਲ ਕਰਾਂਗੇ, ਬਹੁਤੇ ਮੋਟੇ ਨਹੀਂ ਹੋਣੇ ਚਾਹੀਦੇ। ਤੇ ਇਸੇ ਤਰ੍ਹਾਂ ਅਸੀਂ ਸਾਰੇ ਟੁਕੜੇ ਕਰ ਲਏ ਹਨ। ਸਾਰੀਆਂ ਹੀ ਚਾਂਪਾਂ ਦੇ ਛੋਟੇ ਛੋਟੇ ਟੁਕੜੇ ਕਰਕੇ ਅਸੀਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਪਾਵਾਂਗੇ। ਤੇ ਕਿਉਂਕਿ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਹੁਣ ਅਸੀਂ ਮਸਾਲੇ ਮਿਕਸ ਕਰਨੇ ਹਨ, ਕਿਉਂਕਿ ਚਾਂਪ ਨੂੰ ਅਸੀਂ ਫਰਾਈ ਕਰਨਾ ਹੈ। ਸੋ ਫਰਾਈ ਕਰਨ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਨੇ ਹਨ। ਨਮਕ ਪਾਵਾਂਗੇ ਥੋੜ੍ਹਾ ਜਿਹਾ ਚਾਂਪ ਦੇ ਹਿਸਾਬ ਦੇ ਨਾਲ। ਇਹ ਹੈ ਜੀ ਲਾਲ ਮਿਰਚ ਪਾਊਡਰ ਔਰ ਥੋੜ੍ਹਾ ਜਿਹਾ ਲਿਆ ਹੈ ਜੀ ਹਲਦੀ ਪਾਊਡਰ ਔਰ ਇਹ ਹੈ ਜੀ ਧਨੀਆ ਪਾਊਡਰ। ਤੇ ਨਾਲ ਹੀ ਹੁਣ ਅਸੀਂ ਪਾਵਾਂਗੇ ਜੀ 2-3 ਚਮਚ ਜਿਹੜੇ ਹਨ ਅਸੀਂ ਆਇਲ ਦੇ ਪਾਣੇ ਹਨ। ਤੇ ਇਹ ਸਾਰੇ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਚਮਚ ਦੇ ਜਿਹੜਾ ਹੈ ਹੈਲਪ ਦੇ ਨਾਲ ਅਸੀਂ ਇਹਨਾਂ ਨੂੰ ਮਿਕਸ ਕਰਨਾ ਹੈ ਬੜੇ ਆਰਾਮ ਦੇ ਨਾਲ। ਤੇ ਸਾਰੇ ਮਸਾਲੇ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਅਸੀਂ 15 ਮਿੰਟ ਵਾਸਤੇ ਰੱਖ ਦੇਣਾ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫਰਾਈ ਕਰਨਾ ਹੈ। ਸੋ ਦੇਖਾਂਗੇ ਜੀ ਪਹਿਲਾਂ ਤੇਲ ਗਰਮ ਹੈ ਕਿ ਨਹੀਂ। ਸੋ ਤੇਲ ਗਰਮ ਹੈ, ਦੇਖ ਚੁੱਕੇ ਹਾਂ। ਤੇ ਹੁਣ ਅਸੀਂ ਜਿਹੜਾ ਹੈ ਚਾਂਪ ਨੂੰ ਫਰਾਈ ਕਰਨ ਦੇ ਵਿੱਚ ਪਾਵਾਂਗੇ। ਅਸੀਂ ਜਿਹੜੇ ਹਨ ਥੋੜ੍ਹੇ ਜਿਹੇ ਪੀਸ ਹੀ ਪਹਿਲੇ ਪਾਵਾਂਗੇ, ਸਾਰੀ ਚਾਂਪ ਨਹੀਂ ਪਾਵਾਂਗੇ ਅਸੀਂ, ਕਿਉਂਕਿ ਇਹਨਾਂ ਨੂੰ ਜਿਹੜਾ ਹੈ ਅਸੀਂ ਫਰਾਈ ਕਰਨਾ ਹੈ। ਸੋ ਜੇਕਰ ਸਾਰੇ ਇਕੱਠੇ ਪਾ ਦਾਂਗੇ ਤਾਂ ਇਹ ਪੀਸ ਜਿਹੜੇ ਟੁੱਟ ਵੀ ਸਕਦੇ ਨੇ, ਇਸ ਕਰਕੇ ਅਸੀਂ ਦੋ ਵਾਰੀ ਕਰਕੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਪਹਿਲੀ ਵਾਰੀ ਅਸੀਂ ਇਹਨਾਂ ਨੂੰ ਅੱਧੇ ਪੀਸ ਜਿਹੜੇ ਪਾਏ ਹਨ ਤੇ ਸੇਕ ਲੱਗਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਪਲਟ ਦੇਣਾ ਹੈ ਤਾਂ ਜੋ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਇਹ ਫਰਾਈ ਹੋ ਜਾਣ।
ਤੇ ਦੇਖ ਸਕਦੇ ਹੋ ਕਿ ਚਾਂਪ ਜਿਹੜੀ ਹੈ ਪਹਿਲਾਂ ਪਾਏ ਜਿਹੜੇ ਪੀਸ ਸੀ ਫਰਾਈ ਹੋ ਚੁੱਕੇ ਹੈ। ਤੇ ਇਹਨਾਂ ਨੂੰ ਅਸੀਂ ਜਿਹੜਾ ਹੈ ਇੱਕ ਪੋਨੀ ਦੇ ਵਿੱਚ ਅਸੀਂ ਕੱਢ ਲਿਆ ਹੈ। ਇਹਦੇ ਨਾਲ ਇਹਦਾ ਸਾਰਾ ਤੇਲ ਵੀ ਜਿਹੜਾ ਨਿਕਲ ਜਾਏਗਾ। ਇਸੇ ਤਰ੍ਹਾਂ ਅਸੀਂ ਬਾਕੀ ਵੀ ਜੋ ਚਾਂਪ ਹੈ ਉਸਨੂੰ ਫਰਾਈ ਕਰ ਲੈਣਾ ਹੈ। ਤੇ ਫਰਾਈ ਕਰਨ ਤੋਂ ਬਾਅਦ ਜੋ ਕੜਾਹੀ ਦੇ ਵਿੱਚ ਤੇਲ ਹੈ, ਜਿੰਨਾ ਸਾਨੂੰ ਤੇਲ ਚਾਹੀਦਾ ਹੈ ਓਨਾ ਰੱਖ ਕੇ ਅਸੀਂ ਬਾਕੀ ਤੇਲ ਜਿਹੜਾ ਕੱਢ ਲਿਆ ਹੈ। ਸੋ ਜੀਰਾ ਪਾਵਾਂਗੇ ਪਹਿਲਾਂ, ਤੇ ਜੀਰਾ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਪਿਆਜ਼, ਬਰੀਕ ਕੀਤੇ ਹੋਏ ਪਿਆਜ਼ ਜੇ ਹਨ ਉਹ ਪਾਉਣੇ ਹਨ। ਪਿਆਜ਼ਾਂ ਨੂੰ ਅਸੀਂ ਭੁੰਨਣਾ ਹੈ ਚੰਗੀ ਤਰ੍ਹਾਂ। ਸੋ ਪਹਿਲਾਂ ਅਸੀਂ 2-3 ਮਿੰਟ ਭੁੰਨਣ ਤੋਂ ਬਾਅਦ ਹੀ ਅਸੀਂ ਇਹਦੇ ਵਿੱਚ ਨਾਲ ਹੀ ਹੁਣ ਲਸਣ ਅਦਰਕ ਦੀ ਜਿਹੜੀ ਪੇਸਟ ਹੈ ਉਹ ਪਾ ਦੇਣੀ ਹੈ। ਤੇ ਲਸਣ ਅਦਰਕ ਦੀ ਪੇਸਟ ਪਾਉਣ ਤੋਂ ਬਾਅਦ ਅਸੀਂ ਪਿਆਜ਼ਾਂ ਨੂੰ ਫਿਰ ਭੁੰਨਾਂਗੇ। ਲਸਣ ਅਦਰਕ ਵੀ ਇਹਦੇ ਨਾਲ ਹੀ ਜਿਹੜਾ ਭੁੱਜ ਜਾਏਗਾ ਤੇ ਪਿਆਜ਼ ਜਿਹੜੇ ਹਨ ਸਾਡੇ ਚੰਗੀ ਤਰ੍ਹਾਂ ਭੁੱਜ ਜਾਣਗੇ। ਸੋ ਇਹਨਾਂ ਨੂੰ ਪਿਆਜ਼ਾਂ ਨੂੰ ਲਸਣ ਅਦਰਕ ਦੇ ਨਾਲ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਹੁਣ ਅਸੀਂ ਮਸਾਲੇ ਜਿਹੜੇ ਹਨ ਉਹ ਪਾਉਣੇ ਹਨ। ਸੋ ਪਿਆਜ਼ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਭੁੱਜ ਚੁੱਕੇ ਹੈ ਤੇ ਲਸਣ ਵੀ ਭੁੱਜ ਚੁੱਕਾ ਹੈ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਥੋੜ੍ਹਾ ਜਿਹਾ ਪਹਿਲਾਂ ਨਮਕ, ਤੇ ਨਮਕ ਨਾਲ ਜਿਹੜਾ ਇਹ ਹੋਏਗਾ ਕਿ ਪਿਆਜ਼ ਜਿਹੜੇ ਹਨ ਸਾਡੇ ਬਿਲਕੁਲ ਬਰੀਕ ਹੋ ਜਾਣਗੇ, ਬਿਲਕੁਲ ਜਿਹੜੇ ਹਨ ਸੋਫਟ ਹੋ ਜਾਣਗੇ। ਤੇ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਇਸ ਦੇ ਵਿੱਚ ਬਾਕੀ ਮਸਾਲੇ ਹਨ ਜਿਹੜੇ ਉਹ ਐਡ ਕਰਨੇ ਹਨ। ਸੋ ਦੇਖ ਸਕਦੇ ਹੋ ਪਿਆਜ਼ ਸਾਡੇ ਚੰਗੀ ਤਰ੍ਹਾਂ ਜਿਹੜੇ ਹਨ ਗਲ ਚੁੱਕੇ ਹੈ, ਬਰੀਕ ਹੋ ਚੁੱਕੇ ਹੈ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਬਾਕੀ ਮਸਾਲੇ। ਇਹ ਹੈ ਜੀ ਹਲਦੀ ਪਾਊਡਰ ਪਾਇਆ ਹੈ, ਲਾਲ ਮਿਰਚ ਪਾਊਡਰ ਪਾਇਆ ਹੈ ਤੇ ਨਾਲ ਪਾਇਆ ਹੈ ਜੀ ਦੇਗੀ ਮਿਰਚ ਔਰ ਧਨੀਆ ਪਾਊਡਰ। ਸੋ ਇਹ ਸਾਰੇ ਮਸਾਲੇ ਜਿਹੜੇ ਹਨ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਸੋ ਸਾਰਾ ਹੀ ਮਸਾਲਾ ਜਿਹੜਾ ਹੈ ਸਾਡਾ ਜਿਹੜਾ ਮਿਕਸ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਟਮਾਟਰ ਹਨ, 2 ਟਮਾਟਰ ਲਏ ਹਨ ਔਰ 3 ਹਰੀਆਂ ਮਿਰਚਾਂ ਲਈਆਂ ਹਨ। ਇਹਨਾਂ ਨੂੰ ਅਸੀਂ ਮਸਾਲੇ ਜਿਹੜੇ ਪਾਉਣ ਤੋਂ ਬਾਅਦ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਪਕਾਉਣਾ ਹੈ। ਸੋ ਟਮਾਟਰ ਪੱਕ ਚੁੱਕੇ ਹੈ ਤੇ ਉਸ ਤੋਂ ਬਾਅਦ ਅਸੀਂ ਜੋ ਫਰਾਈ ਕੀਤੀ ਹੋਈ ਚਾਂਪ ਹੈ ਉਸ ਨੂੰ ਅਸੀਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਸੋ 2-3 ਮਿੰਟ ਜਿਹੜਾ ਹੈ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਹੁਣ ਪਾਣੀ ਐਡ ਕਰਾਂਗੇ, ਕਿਉਂਕਿ ਅਸੀਂ ਗ੍ਰੇਵੀ ਬਣਾਉਣੀ ਹੈ। ਸੋ ਪਾਣੀ ਗਰਮ ਲੈਣਾ ਹੈ। ਪਾਣੀ ਜਿਹੜਾ ਹੈ, ਅਸੀਂ ਗ੍ਰੇਵੀ ਜਿੰਨੀ ਵੀ ਬਣਾਉਣੀ ਚਾਹੀਏ, ਉਸ ਹਿਸਾਬ ਦੇ ਨਾਲ ਹੀ ਅਸੀਂ ਪਾਣੀ ਪਾਉਣਾ ਹੈ। ਸੋ ਗ੍ਰੇਵੀ ਜਿਹੜੀ ਹੈ ਸੰਘਣੀ ਹੀ ਬਣਾਵਾਂਗੇ। ਚਾਂਪ ਦੀ ਗ੍ਰੇਵੀ ਜਿਹੜੀ ਹੈ ਸੰਘਣੀ ਹੀ ਵਧੀਆ ਲੱਗਦੀ ਹੈ। ਸੋ ਥੋੜ੍ਹਾ ਜਿਹਾ ਪਾਣੀ ਹੋਰ ਪਾਉਣ ਦੀ ਲੋੜ ਹੈ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਕਿਉਂਕਿ ਜੋ ਅਸੀਂ ਗ੍ਰੇਵੀ ਬਣਾਈ ਹੈ, ਇਸ ਨੇ ਅਜੇ ਇਹਨੂੰ ਟਾਈਮ ਲੱਗੇਗਾ ਰਿੱਝਣ ਤੇ, ਪੱਕਣ ਤੇ, ਇਸ ਕਰਕੇ ਅਸੀਂ ਪਾਣੀ ਥੋੜ੍ਹਾ ਜਿਹਾ ਹੋਰ ਪਾ ਕੇ ਤੇ ਅਸੀਂ ਢੱਕਣ ਦੇ ਦਿੱਤਾ ਹੈ। ਢੱਕਣ ਤੋਂ ਬਾਅਦ ਅਸੀਂ ਇਸ ਨੂੰ 5-7 ਮਿੰਟ ਹੋਰ ਪਕਾਉਣਾ ਹੈ। ਸੋ ਦੇਖ ਸਕਦੇ ਹੋ ਕਿ 5-7 ਮਿੰਟ ਪਕਾਉਣ ਤੋਂ ਬਾਅਦ ਸਾਡੀ ਗ੍ਰੇਵੀ ਵੀ ਬਿਲਕੁਲ ਵਧੀਆ ਤਿਆਰ ਹੋ ਗਈ ਹੈ। ਸੋ ਗ੍ਰੇਵੀ ਚਾਂਪ ਬਿਲਕੁਲ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਇਸ ਦੇ ਵਿੱਚ ਅਸੀਂ ਫਰੈਸ਼ ਕਰੀਮ ਪਾਉਣੀ ਹੈ। ਫਰੈਸ਼ ਕਰੀਮ ਪਾਉਣ ਦੇ ਨਾਲ ਜਿਹੜਾ ਹੈ ਗ੍ਰੇਵੀ ਚਾਂਪ ਦਾ ਸਵਾਦ ਹੋਰ ਵੀ ਬਹੁਤ ਵਧੀਆ ਆਵੇਗਾ। ਤੇ ਦੇਖ ਸਕਦੇ ਹੋ ਕਿ ਸਾਡੀ ਗ੍ਰੇਵੀ ਚਾਂਪ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਚਮਚ ਗਰਮ ਮਸਾਲਾ ਔਰ ਨਾਲ ਹੀ ਪਾਵਾਂਗੇ ਕਸੂਰੀ ਮੇਥੀ। ਔਰ ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਉਹ ਵੀ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ। ਸੋ ਸਬਜ਼ੀ ਸਾਡੀ ਬਿਲਕੁਲ ਰੈਡੀ ਹੈ। ਸੋ ਇਹ ਤੁਸੀਂ ਵੀ ਰੈਸਪੀ ਜ਼ਰੂਰ ਟਰਾਈ ਕਰਨਾ, ਕਿਉਂਕਿ ਚਾਂਪ ਜਿਹੜੀ ਹੈ ਮਾਰਕੀਟ ਤੋਂ ਬੜੇ ਆਸਾਨੀ ਨਾਲ ਮਿਲ ਜਾਂਦੀ ਹੈ। ਇਹ ਸਬਜ਼ੀ ਤੁਸੀਂ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ, ਕਿਸੇ ਮਹਿਮਾਨ ਦੇ ਆਉਣ 'ਤੇ ਵੀ ਤਿਆਰ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਨਾ।